Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਰਕਸ਼ਾ ਬੰਧਨ ਹਿੰਦੀ ਦਾ ਇੱਕ ਸ਼ਬਦ ਹੈ ਤੇ ਰੱਖੜੀਆਂ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ। ਕਈ ਥਾਂ ਤੇ ਲੱਖੜੀਆਂ, ਕਈ ਥਾਂ ਤੇ ਪਹੁੰਚੀਆਂ ਸ਼ਬਦ ਵੀ ਵਰਤਿਆ ਜਾਂਦਾ। ਜਿਵੇਂ ਜਿਵੇਂ ਖਿੱਤੇ ਨੇ ਵੱਖੋ ਵੱਖਰੀਆਂ ਬੋਲੀਆਂ ਬਦਲ ਜਾਂਦੀਆਂ ਨੇ। ਸੋ ਰੱਖੜੀ ਤੋਂ ਪਹਿਲਾਂ ਕਰ ਲੈਣ ਭੈਣਾਂ ਇੱਕ ਇਹ ਕੰਮ, ਸਾਧ ਸੰਗਤ, ਨਹੀਂ ਬਹੁਤ ਜ਼ਿਆਦਾ ਪਛਤਾਵਾ ਹੋਏਗਾ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਮੁੱਖ ਰੱਖ ਕੇ ਸਾਂਝੀਆਂ ਕਰਨੀਆਂ ਨੇ। ਕੁਝ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ ਸਮੇਂ ਦੇ ਦਾਇਰੇ ਵਿੱਚ ਰਹਿ ਕੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਜੇ ਆਪਾਂ ਗੱਲ ਕਰੀਏ, ਗੁਰਮੁਖ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੀ ਵੱਡੀ ਤੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਸਾਡੇ ਤੇ ਕੀਤੀ ਉਹ ਬੜੀ ਵੱਡੀ ਕਿਰਪਾ। ਸਾਧ ਸੰਗਤ, ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਗੱਲ ਕਹੀ। ਪਾਤਸ਼ਾਹ ਕਹਿੰਦੇ ਨੇ, ਧਨ ਜੋਬਨ ਆਂਖ ਕੀ ਛਾਇਆ, ਵਿਰਧ ਭਏ ਦਿਨ ਪੁੰਨਿਆ, ਨਾਨਕ ਨਾਮ ਬਿਨਾ ਦੁਹਾਗਣ, ਛੂਟੀ ਝੂਠ ਵਿਛੁੰਨਿਆ। ਜੀਵ ਧਨ ਜੋਬਨ ਆਦਿ ਦੇ ਮਾਣ ਦੇ ਵਿੱਚ ਪ੍ਰਭੂ ਨੂੰ ਭੁਲਾ ਬੈਠਦਾ ਹੈ। ਧਨ ਤੇ ਜਵਾਨੀ ਅੱਕ ਦੇ ਬੂਟੇ ਦੀ ਛਾਂ ਵਰਗੇ ਨੇ। ਜਦੋਂ ਬੁੱਢਾ ਹੋ ਜਾਏ ਤੇ ਉਮਰ ਦੇ ਦਿਨ ਆਖਰ ਮੁੱਕ ਜਾਂਦੇ ਨੇ, ਤਾਂ ਇਹ ਧਨ ਜਵਾਨੀ ਸਾਥ ਤੋੜ ਜਾਂਦੇ ਨੇ। ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮੈਂ ਕਿਤੇ ਲਿਖਿਆ ਪੜ੍ਹਿਆ ਸੀ ਕਿ ਸਾਡੇ ਪੱਲੇ ਜ਼ੋਰ ਜਵਾਨੀ ਧਨ ਪੱਲੇ ਹੈ, ਅਸੀਂ ਫਿਰ ਦੁਨੀਆ ਨਾਲ ਸਿੱਧੇ ਹੀ ਚੱਲੇ ਹਾਂ। ਤੇ ਮੈਂ ਇੱਕ ਗੱਲ ਦਾ ਅੰਦਾਜ਼ਾ ਲਾਇਆ ਵੀ ਭਲਿਆ ਤੇਰਾ ਵਹਿਮ ਹੈ, ਇਹ ਇਹ ਸਭ ਕੁਝ ਜਿਹੜਾ ਹੈ ਸਦਾ ਨਹੀਂ ਰਹਿਣ ਵਾਲਾ। ਇਹ ਕੁਝ ਕੁ ਮਿੰਟ, ਕੁਝ ਕੁ ਸਕਿੰਟ, ਕੁਝ ਕੁ ਘੜੀਆਂ, ਕੁਝ ਕੁ ਮਹੀਨੇ, ਕੁਝ ਕੁ ਸਾਲਾਂ ਦੀ ਖੇਡ ਹੋ ਸਕਦੀ ਹੈ, ਪਰ ਇਹ ਸਦਾ ਰਹਿਣ ਵਾਲਾ ਨਹੀਂ। ਇਸ ਗੱਲ ਦਾ ਤੇਰੇ ਅੰਦਰੋਂ ਹੰਕਾਰ ਝਲਕ ਰਿਹਾ ਹੈ, ਇਹ ਗੱਲ ਸਹੀ ਨਹੀਂ ਹੈਗੀ। ਗੁਰਮੁਖ ਪਿਆਰਿਓ, ਕਈ ਲੋਕਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਚੜ੍ਹਿਆ ਹੋਇਆ, ਉਹ ਇਹ ਗੱਲਾਂ ਬਹੁਤ ਜ਼ਿਆਦਾ ਲਿਖਦੇ ਨੇ, ਇੱਦਾਂ ਦੀਆਂ ਸ਼ਾਇਰੋ ਸ਼ਾਇਰੀਆਂ ਬਹੁਤ ਜ਼ਿਆਦਾ, ਅਤੇ ਜਵਾਨੀ ਦੇ ਵਿੱਚ ਇੱਦਾਂ ਦੇ ਕੀਤੇ ਹੋਏ ਕੰਮ ਅਤੇ ਬੁਢਾਪੇ ਵੇਲੇ ਫਿਰ ਸਿਰ ਨਿਵਾ ਦਿੰਦੇ ਆ। ਚਲੋ ਖੈਰ, ਇੱਕ ਅਲੱਗ ਵਿਸ਼ਾ, ਪਰ ਸਾਧ ਸੰਗਤ, ਗੁਰੂ ਨਾਨਕ ਸਾਹਿਬ ਨੇ ਇੱਕ ਗੱਲ ਕਰ ਦਿੱਤੀ ਕਿ ਹੇ ਨਾਨਕ, ਪਰਮਾਤਮਾ ਦੇ ਨਾਮ ਤੋਂ ਖੁੰਝ ਕੇ ਅਭਾਗਣ ਜੀਵ ਇਸਤਰੀ ਛੁੱਟੜ ਜਾਂਦੀ ਹੈ, ਕੂੜੇ ਮੋਹ ਦੇ ਵਿੱਚ ਫਸ ਕੇ ਪ੍ਰਭੂ ਪਤੀ ਤੋਂ ਵਿਛੜ ਜਾਂਦੀ ਹੈ। ਤੇ ਫਿਰ ਫਿਰ ਕੀ ਹੁੰਦਾ ਹੈ? ਫਿਰ ਇਹਨੂੰ ਸੰਸਾਰ ਦੇ ਵਿੱਚ ਖੁਆਰ ਹੋ ਕੇ ਰਹਿਣਾ ਪੈਂਦਾ, ਫਿਰ ਇਹਦਾ ਕੋਈ ਗੁਰੂ ਨਹੀਂ, ਇਹਨੂੰ ਨਿਗੁਰੇਪਣ ਦੇ ਵਿੱਚ ਰਹਿਣਾ ਪੈਂਦਾ। ਇਹ ਇਹਦੀ ਸਭ ਤੋਂ ਵੱਡੀ ਜਿਹੜੀ ਹੈ ਉਹ ਖਾਸੀਅਤ ਹੈ, ਇਹ ਸਭ ਤੋਂ ਵੱਡੀ ਖਾਸੀਅਤ ਹੀ ਸਾਧ ਸੰਗਤ। ਇਸ ਕਰਕੇ ਇਹ ਚੀਜ਼ ਆਪਾਂ ਤਾਂ ਕਰਕੇ ਸਾਂਝੀ ਕਰ ਰਹੇ ਹਾਂ ਕਿਉਂਕਿ ਸਭ ਤੋਂ ਵੱਡੀ ਹੁੰਦੀ ਹੈ ਜਾਗਰੂਕਤਾ। ਜੇਕਰ ਸਾਡੇ ਵਿੱਚ ਜਾਗਰੂਕਤਾ ਹੈ, ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਅਰਥ ਸਮਝਣ ਯੋਗ ਇੱਕ ਦਿਮਾਗ ਹੈ, ਸੁਮੱਤ ਹੈ, ਗੁਰੂ ਨੇ ਬੜੀ ਵੱਡੀ ਕਿਰਪਾ ਸਾਡੇ ਤੇ ਕੀਤੀ ਹੋਈ ਹੈ, ਬੜੀ ਵੱਡੀ ਕਿਰਪਾ, ਬੜੀ ਵੱਡੀ ਰਹਿਮਤ ਜਿਹੜੀ ਹੈ ਸਾਡੇ ਉੱਤੇ ਹੈ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਦੇ ਅਸੀਂ ਹੱਕਦਾਰ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੜੀ ਵੱਡੀ ਕਿਰਪਾ ਸਾਡੇ ਉੱਪਰ ਹੈ। ਤੇ ਪਿਆਰਿਓ, ਇੱਕ ਬੇਨਤੀ ਮੈਂ ਕਰ ਦੇਵਾਂ ਕਿ ਹੁਣ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ। ਰੱਖੜੀ ਦਾ ਤਿਉਹਾਰ ਉਹ ਮਨਾ ਰਹੇ ਨੇ ਜਿਨ੍ਹਾਂ ਨੂੰ ਸਮਝ ਨਹੀਂ। ਵੈਸੇ ਇਹ ਭੈਣ ਭਰਾਵਾਂ ਦਾ ਤਿਉਹਾਰ ਹੈ ਤੇ ਸਾਨੂੰ ਇਹ ਤਿਉਹਾਰ ਨੂੰ ਤਿਉਹਾਰ ਵਾਂਗ ਮਨਾਉਣਾ ਚਾਹੀਦਾ ਹੈ, ਇਹ ਤਿਉਹਾਰ ਨੂੰ ਜਿਹੜਾ ਹੈ ਵਿਹਾਰਾਂ ਵਾਂਗ ਨਹੀਂ। ਚਲੋ ਇੱਕ ਅਲੱਗ ਵਿਸ਼ਾ ਹੈ, ਪਰ ਮੈਂ ਤੇ ਖੋਲ੍ਹ ਕੇ ਬੇਨਤੀ ਆਪਾਂ ਫਿਰ ਕਦੇ ਸਾਂਝੇ ਵਕਤ 'ਚ ਕਰਾਂਗੇ। ਸਾਧ ਸੰਗਤ, ਰੱਖੜੀ ਦਾ ਤਿਉਹਾਰ ਜਿਹੜਾ ਹੈ ਉਹ ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਹੈ। ਔਰ ਸਾਧ ਸੰਗਤ, ਪਰ ਕਈ ਲੋਕ ਇਹਦੀ ਦੁਰਵਰਤੋਂ ਕਰਦੇ ਨੇ। ਇੱਕ ਬੇਨਤੀ ਸਾਂਝੀ ਕਰਦਾ ਸਾਧ ਸੰਗਤ, ਇੱਕ ਭੈਣ ਜੀਹਤੋਂ ਗੁੱਟ ਤੇ ਧਾਗਾ ਬਣਵਾ ਲਿਆ, ਰੱਖੜੀ ਬਣਵਾ ਲਈ, ਤੇ ਆਪਾਂ ਉਹਨੂੰ ਭੈਣ ਮੰਨਣਾ ਸਟਾਰਟ ਕਰ ਦਿੰਦੇ ਹਾਂ ਤੇ ਆਪਾਂ ਕਹਿੰਦੇ ਹਾਂ ਵੀ ਨਹੀਂ, ਇਹ ਮੇਰੀ ਭੈਣ ਹੈ। ਤੇ ਜਿਨ੍ਹਾਂ ਦੇ ਭੈਣ ਨਹੀਂ ਹੁੰਦੀ, ਆਪਾਂ ਕਈ ਵਾਰੀ ਮੂੰਹ ਬੋਲੀ ਭੈਣ ਉਹ ਤੋਂ ਰੱਖੜੀ ਬਣਵਾਉਂਦੇ ਹਾਂ ਤੇ ਉਹ ਭੈਣ ਬੜੇ ਚਾਅ ਨਾਲ ਰੱਖੜੀ ਬੰਨ੍ਹਦੀ ਹੈ। ਸਮਝ ਰਹੇ ਹੋ ਮੈਂ ਜੋ ਬੇਨਤੀ ਕਰਨੀ ਚਾਹੁੰਦਾ? ਤੇ ਬਾਅਦ ਵਿੱਚ ਫਿਰ ਕੁਝ ਹੋਰ ਹੀ ਰੰਗ ਰੂਪ ਨਿਕਲਣੇ ਜਿਹੜੇ ਦੁਨੀਆ ਦੇ ਵਿੱਚ ਜੋ ਆਪਾਂ ਵੇਖਦੇ ਹਾਂ, ਉਹ ਚੀਜ਼ਾਂ ਤੋਂ ਅਸੀਂ ਵਰਜੀਏ, ਉਹਨਾਂ ਚੀਜ਼ਾਂ ਤੋਂ ਅਸੀਂ ਪਰੇ ਹਟੀਏ, ਰਿਸ਼ਤਿਆਂ ਨੂੰ ਪਲੀਤ ਨਾ ਕਰੀਏ। ਔਰ ਦੂਜੀ ਗੱਲ, ਅੱਜ ਦੇ ਸਮੇਂ ਦੇ ਵਿੱਚ ਜਿਹੜੀ ਰੱਖੜੀ ਦੀ ਸੱਚਾਈ ਹੈ ਉਹ ਇਹ ਹੈ ਕਿ ਸਾਨੂੰ ਸਾਲ ਬਾਅਦ ਇੱਕ ਧਾਗਾ ਗੁੱਟ ਤੇ ਬੰਨ੍ਹ ਕੇ ਦੱਸਣਾ ਪੈਂਦਾ ਕਿ ਅਸੀਂ ਇੱਕੋ ਮਾਂ ਦੇ ਜਾਏ ਹਾਂ, ਅਸੀਂ ਭੈਣ ਭਰਾ ਹਾਂ, ਤੇ ਸਾਡਾ ਜਿਹੜਾ ਪਿਆਰ ਹੈ ਉਹ ਇੱਕ ਧਾਗੇ ਤੇ ਇੱਕ ਵਿਸ਼ਵਾਸ ਬਣ ਕੇ ਰਹਿ ਚੁੱਕਿਆ ਹੈ। ਸਾਧ ਸੰਗਤ, ਸਾਨੂੰ ਇਹ ਦੱਸਣਾ ਪੈਂਦਾ ਸਾਲ ਉਹ ਜਿਹੜਾ ਪਿਆਰ, ਜਿਵੇਂ ਹੁਣ ਕੋਈ ਚੀਜ਼ ਹੈ, ਕੋਈ ਲਾਇਸੈਂਸ ਬਣਿਆ ਹੋਇਆ, ਉਹਨੂੰ ਰੀਨਿਊ ਕਰਾਉਣਾ ਪੈਂਦਾ, ਤੇ ਇਹ ਵੀ ਸ਼ਾਇਦ ਇਸੇ ਤਰ੍ਹਾਂ ਹੀ ਹੈ।
ਸਿੱਖ ਪੰਥ ਦੇ ਵਿੱਚ ਰੱਖੜੀ ਨੂੰ ਕੋਈ ਥਾਂ ਨਹੀਂ ਦਿੱਤੀ ਗਈ। ਮਹਾਨਤਾ ਜਿਹੜੀ ਹੈ ਉਹ ਅੰਦਰਲੇ ਬਿਰਤੀ ਨੂੰ ਦਿੱਤੀ ਗਈ, ਤਰਤੀਬਤਾ ਨੂੰ ਦਿੱਤੀ ਗਈ ਕਿ ਅੰਦਰੋਂ ਜਿਹੜੀ ਬਿਰਤੀ ਹੈ ਉਹ ਸਭਨਾਂ ਲਈ ਇੱਕ ਰੱਖੀਏ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਤੇ ਪਹਿਲਾਂ ਹੀ ਕਹਿ ਦਿੱਤਾ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਪਾਤਸ਼ਾਹ ਕਹਿੰਦੇ ਤੇਰੇ ਲਈ ਕੋਈ ਬੇਗਾਨਾ ਨਹੀਂ, ਤੇਰਾ ਕੋਈ ਜਿਹੜਾ ਹੈ ਵੈਰੀ ਨਹੀਂ ਹੈ, ਸਾਰੇ ਤੇਰੇ ਆਪਣੇ ਨੇ। ਹੁਣ ਸਾਰੇ ਸਮਾਜ ਦੇ ਵਿੱਚ ਭੈਣਾਂ ਨੇ ਤੇਰੀਆਂ, ਤੇਰੀਆਂ ਮਾਤਾਵਾਂ ਨੇ, ਔਰ ਇੱਕ ਤੇਰੀ ਆਪਣੀ ਘਰਵਾਲੀ ਹੈ, ਤੇ ਉਹ ਤੋਂ ਇਲਾਵਾ ਸੰਸਾਰ ਦੇ ਵਿੱਚ ਸਾਰੇ ਜਿਹੜੇ ਸਤਿਕਾਰ ਪੂਰਵਕ ਨੇ। ਪਹਿਲਾਂ ਹੀ ਗੱਲ ਕਰ ਦਿੱਤੀ। ਦੇਖੋ, ਅੱਜ ਅਸੀਂ ਰੱਖੜੀ ਮਨਾ ਕੇ ਇਹ ਗੱਲ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਹੀ ਕੋਸ਼ਿਸ਼ ਕਰ ਦਿੱਤੀ, ਉਹਨਾਂ ਨੇ ਸਾਨੂੰ ਹੋਕਾ ਦੇ ਦਿੱਤਾ, ਹੁਕਮ ਹੀ ਕਰ ਦਿੱਤਾ ਸਤਿਗੁਰ ਸੱਚੇ ਪਾਤਸ਼ਾਹ ਨੇ। ਤੇ ਅੱਜ ਕਈ ਲੋਕ ਰੱਖੜੀ ਦੇ ਤਿਉਹਾਰ ਤੇ ਅੱਖਾਂ ਭਰ ਆਉਂਦੇ ਨੇ, ਸਾਡੇ ਘਰ ਲੜਕੀ ਨਹੀਂ ਹੈਗੀ ਜੀ, ਰੱਖੜੀ ਕੌਣ ਬੰਨੇਗਾ। ਕਈ ਮੁੰਡੇ ਵੀ ਭਾਵੁਕ ਹੋ ਜਾਂਦੇ ਆ, ਸਾਡੇ ਭੈਣ ਨਹੀਂ ਹੈਗੀ। ਤੇ ਸਾਧ ਸੰਗਤ, ਜਦੋਂ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਿਆ ਜਾਂਦਾ, ਉਦੋਂ ਰੱਖੜੀ ਬਾਰੇ ਜੇ ਸੋਚ ਲਓ ਤੇ ਸ਼ਾਇਦ ਧੀਆਂ ਨੂੰ ਕੁੱਖ ਵਿੱਚ ਮਾਰਨ ਤੋਂ ਬਚਾਇਆ ਜਾ ਸਕਦਾ। ਮੈਂ ਗੱਲ ਸੱਚਾਈ ਕਹਿਣਾ ਹੁੰਦਾ ਪਿਆਰਿਓ। ਤੇ ਕਈ ਬੰਦੇ ਕਹਿੰਦੇ ਆ ਵੀ ਇਹ ਤਾਂ ਜੀ ਅਲੱਗ ਵਿਸ਼ਾ ਹੈ, ਅਲੱਗ ਗੱਲਾਂ ਨੇ। ਨਹੀਂ ਨਹੀਂ ਪਿਆਰਿਓ, ਇਹ ਅਲੱਗ ਨਹੀਂ ਹੈਗਾ। ਜਿਹੜੇ ਲੋਕ ਕੁੱਖਾਂ ਦੇ ਵਿੱਚ ਧੀਆਂ ਨੂੰ ਕਤਲ ਕਰਾਉਣ ਤੋਂ ਨਹੀਂ ਡਰਦੇ, ਤੇ ਸਾਧ ਸੰਗਤ ਰੱਖੜੀਆਂ ਵੇਲੇ ਉਹ ਅੱਖਾਂ ਭਰ ਲੈਂਦੇ ਨੇ। ਬਹੁਤੇ ਲੋਕਾਂ ਦੀ ਸੱਚਾਈ ਹੈ। ਜਿਹੜੇ ਨਹੀਂ ਹੈਗੇ ਇਸ ਲਾਈਨ ਦੇ ਵਿੱਚ ਉਹ ਧੰਨਵਾਦ, ਉਹ ਵਡਭਾਗੇ ਨੇ, ਪਰ ਸਾਧ ਸੰਗਤ ਬਹੁਤੇ ਲੋਕਾਂ ਦੀ ਸੱਚਾਈ ਇਹੋ ਹੀ ਹੈ। ਔਰ ਮੈਂ ਬੇਨਤੀ ਕਰਾਂ, ਭੈਣਾਂ ਆਪਣੇ ਭਰਾ ਤੋਂ ਰੱਖੜੀ ਵੇਲੇ ਪ੍ਰਣ ਜ਼ਰੂਰ ਲੈਣ ਕਿ ਵੀਰਾ, ਜੇ ਕੱਲ ਨੂੰ ਤੇਰੇ ਘਰ ਦੇ ਵਿੱਚ ਧੀ ਨੇ ਜਨਮ ਲਿਆ ਤੇ ਇਹ ਨਾ ਹੋਵੇ ਕਿ ਤੂੰ ਉਹਨੂੰ ਬਰਾਬਰ ਦਾ ਸਤਿਕਾਰ ਨਾ ਦੇਵੇਂ, ਪੁੱਤਾਂ ਵਰਗਾ ਪਿਆਰ ਨਾ ਦੇਵੇਂ। ਤੂੰ ਆਪਣੇ ਘਰ ਦੇ ਵਿੱਚ ਆਪਣੀ ਧੀ ਨੂੰ ਸਭ ਤੋਂ ਵੱਧ ਪਿਆਰ ਤੇ ਸਤਿਕਾਰ ਦੇਣਾ, ਤੇ ਜੇ ਪਤਾ ਵੀ ਲੱਗਿਆ, ਕਦੇ ਮਨ ਦੇ ਵਿੱਚ ਖਿਆਲ ਆਇਆ ਤੇ ਮੈਨੂੰ ਯਾਦ ਕਰ ਲਈ, ਪਰ ਆਪਣੀ ਧੀ ਨੂੰ ਕੁੱਖ ਦੇ ਵਿੱਚ ਕਤਲ ਨਾ ਕਰਵਾਈ। ਇਹ ਸਭ ਤੋਂ ਵੱਡਾ ਅੱਜ ਦੇ ਸਮੇਂ ਦੀ ਲੋੜ ਹੈ, ਸਮੇਂ ਦੀ ਲੋੜ ਹੈ ਇਹ। ਹਰ ਇੱਕ ਭੈਣ ਨੂੰ ਇਹ ਪ੍ਰਣ ਲੈਣਾ ਚਾਹੀਦਾ ਆਪਣੇ ਭਰਾ ਤੋਂ, ਰੱਖੜੀ ਬੰਨੋ, ਜ਼ਰੂਰ ਬੰਨੋ, ਠੀਕ ਹੈ, ਉਹਦੇ ਜੋ ਆਪਣੇ ਰਿਸ਼ਤੇ ਨੇ ਅਸੀਂ ਨਿਭਾਓ, ਪਿਆਰ ਜਿਹੜਾ ਉਹ ਬਣਾ ਕੇ ਜ਼ਰੂਰ ਰੱਖੋ। ਰੱਖੜੀ ਵਾਲੇ ਦਿਨ ਹੀ ਪਿਆਰ ਨਾ ਜਤਾਓ, ਪੂਰਾ ਸਾਲ ਪਿਆਰ ਬਣਾ ਕੇ ਰੱਖੋ। ਮੈਂ ਇਹ ਅਕਸਰ ਹੀ ਬੇਨਤੀਆਂ ਤਾਂ ਕਰਦਾ ਹੁੰਨਾ ਪਿਆਰਿਓ, ਕਿਉਂਕਿ ਅੱਜ ਰਿਸ਼ਤੇ ਨਾਤੇ ਸਭ ਮਤਲਬ ਦੇ ਰਹਿ ਗਏ ਨੇ ਤੇ ਦਿਲਾਂ ਦੇ ਵਿੱਚ ਪਿਆਰ ਕਈ ਲੋਕਾਂ ਦੇ ਹੈ, ਕਈਆਂ ਦੇ ਨਹੀਂ ਹੈ। ਬਹੁਤ ਘੱਟ ਲੋਕ ਹੋਣਗੇ ਜਿਹੜੇ ਦਿਲੋਂ ਕਰਦੇ ਨੇ, ਦਿਲੋਂ ਪਿਆਰ ਹੋਏਗਾ, ਨਹੀਂ ਫਿਰ ਵਿਖਾਵੇ ਦੇ ਜਾਂ ਫਿਰ ਮਤਲਬ ਦੇ ਰਿਸ਼ਤੇ ਰਹਿ ਗਏ ਨੇ। ਅਸੀਂ ਦਿਲੋਂ ਨਿਭਾਈਏ, ਦਿਲੋਂ ਲਾਈਏ। ਤੇ ਔਰ ਭੈਣਾਂ ਭਰਾਵਾਂ ਦਾ ਜਿਹੜਾ ਪਿਆਰ ਹੈ ਇਹ ਸਦਾ ਲਈ ਹੁੰਦਾ ਹੈ। ਤੇ ਭੈਣ ਨੇ ਆਪਣੇ ਭਰਾ ਨੂੰ ਦੁੱਖੜਾ ਸੁੱਖੜਾ ਆਪਣੇ ਸਹੁਰਿਆਂ ਦਾ ਦੱਸਣਾ ਹੁੰਦਾ, ਤੇ ਸਾਰਾ ਜਿਹੜਾ ਦੁੱਖ ਸੁੱਖ ਹੈ ਉਹ ਭੈਣ ਭਰਾਵਾਂ ਦਾ ਸਾਂਝਾ ਹੁੰਦਾ ਹੈ। ਇਸ ਕਰਕੇ ਅੰਦਰੋਂ ਦਿਲ ਤੋਂ ਮੰਨ ਕੇ ਅਸੀਂ ਦੁੱਖੜੇ ਸੁੱਖੜੇ ਜਿਹੜੇ ਨੇ ਆਪਣੇ ਸਾਂਝੇ ਕਰਿਆ ਕਰੀਏ, ਕੇਵਲ ਇੱਕ ਦਿਨ ਲਈ ਨਹੀਂ, ਹਰ ਇੱਕ ਦਿਨ ਪੂਰੀ ਜ਼ਿੰਦਗੀ ਭਰ ਲਈ ਅਸੀਂ ਇੱਦਾਂ ਪਿਆਰ ਜਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।